ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ
ਮੈਂ ਪਹਿਲਾਂ ਪਹਿਲਾਂ ਤੁਹਾਨੂੰ ਵਧਾਈਆਂ।
ਹਾਂਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਧੀ ਹੋਈ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਝੋਲੀ ਦੁਬਾਰਾ ਫੇਰ ਭਰੀ। ਪਹਿਲਾਂ ਹੀ ਮੇਰੇ ਧੀ ਆ ਜੋ ਕਿ ਤੇਰ੍ਹਾਂ ਸਾਲ ਦੀ ਹੋ ਚੁੱਕੀ ਹੈ। ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੇ 'ਤੇ ਕਿਰਪਾ ਕੀਤੀ, ਜੋ ਕਿ ਮੈਨੂੰ ਦੂਸਰੀ ਵਾਰੀ ਧੀ ਦੀ ਦਾਤ ਬਖਸ਼ਿਸ਼ ਹੋਈ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਜੇ ਅਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪਹਿਲਾਂ ਧੀ ਆ ਤਾਂ ਦੂਸਰਾ ਮੁੰਡਾ ਹੋਵੇ ਸਾਡੇ ਘਰ, ਗਾਹਾਂ ਦੀ ਅੰਸ਼ ਸਾਡੀ ਵਧੇ, ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ। ਮਹਾਰਾਜ ਦੇ ਅੱਗੇ ਅਰਦਾਸ ਹੀ ਕੀਤੀ, ਮਹਾਰਾਜ ਸਾਡੇ ਘਰ ਜੋ ਵੀ ਜੀਅ ਆ ਆਵੇਗਾ, ਅਸੀਂ ਉਹਦਾ ਪੂਰਾ ਤੋਂ ਪੂਰਾ ਸਤਿਕਾਰ ਕਰਾਂਗੇ। ਸੋ ਵਾਹਿਗੁਰੂ ਜੀ ਨੇ ਬਹੁਤ ਬਹੁਤ ਕਿਰਪਾ ਕੀਤੀ, ਤੇਰ੍ਹਾਂ ਸਾਲ ਬਾਅਦ ਮੇਰੇ ਘਰ ਦੁਬਾਰਾ ਫੇਰ ਧੀ ਦੀ ਦਾਤ ਬਖਸ਼ਿਸ਼ ਹੋਈ ਹੈ। ਸੋ ਮੈਂ ਪਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ। ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ। ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਭਰਿਆ ਹੱਥ ਰੱਖਣ, ਖੁਸ਼ੀਆਂ ਦਾਤਾਂ ਬਖਸ਼ਦੇ ਰਹਿਣ। ਸੋ ਧੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਜੋ ਕਿ ਅੱਜ ਕੱਲ੍ਹ ਜੇ ਅਸੀਂ ਦੇਖਦੇ ਹਾਂ ਸਮਾਜ ਦੇ ਵਿੱਚ ਬਹੁਤ ਕੁਛ ਧੀਆਂ ਦੇ ਨਾਲ ਹੋ ਵੀ ਰਿਹਾ ਹੈ। ਸੋ ਸਾਨੂੰ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ, ਸੋ ਜੋ ਕਿ ਆਪਣੇ ਮਾਤਾ ਪਿਤਾ ਦਾ ਗਾਹਾਂ ਜਾ ਕੇ ਮਾਣ ਸਤਿਕਾਰ ਵਧਾਉਣ।
ਜਿਵੇਂ ਕਿ ਮਨ ਦੇ ਸਵਾਲ ਕਿ ਬਹੁਤ ਲੰਬੇ ਸਮੇਂ ਬਾਅਦ ਦੂਸਰੀ ਧੀ ਹੋਈ, ਮਨ ਦੇ ਵਿੱਚ ਫਿਰ ਵੀ ਵਿਅਕਤੀ ਦੇ ਵਿੱਚ ਆਉਂਦਾ ਕਿ ਵੰਸ਼ ਵਧਾਉਣ ਲਈ ਸਾਨੂੰ ਇੱਕ ਪੁੱਤਰ ਦੀ ਜ਼ਰੂਰਤ ਹੁੰਦੀ ਹੈ, ਜੋ ਸਮਾਜ ਦੀ ਸੋਚ ਬਣੀ ਹੁੰਦੀ ਹੈ ਲੋਕਾਂ ਦੀ, ਬਹੁਤ ਲੋਕਾਂ ਦੀ। ਕਿਵੇਂ?
ਦੇਖੋ ਜੀ, ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰ ਆਵੇ, ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ। ਮੇਰੀ ਵਾਈਫ ਨੇ ਵੀ ਮੈਨੂੰ ਇਹੀ ਗੱਲ ਕਹੀ ਸੀਗੀ ਵੀ ਮਹਾਰਾਜ ਸਾਨੂੰ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ, ਸਾਡੇ ਘਰ ਖੁਸ਼ੀਆਂ ਪਰਿਵਾਰ 'ਚ ਵਾਧੇ ਹੋਣ। ਪਰ ਅਸੀਂ ਤਾਂ ਬਸ ਪਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ, ਮਹਾਰਾਜ ਜੀ ਜੋ ਵੀ ਜੀਅ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਵੀ ਉਸ ਤੋਂ ਕੁਛ ਨਹੀਂ ਗਾ, ਜੋ ਪਰਮਾਤਮਾ ਸਾਡੀ ਦੁਬਾਰਾ ਝੋਲੀ ਫੇਰ ਦੁਬਾਰਾ ਭਰੀ।
ਜਿਵੇਂ ਰਿਸ਼ਤੇਦਾਰ ਹੁੰਦੇ ਨੇ, ਹਰ ਇੱਕ ਫੋਨ ਆਏ ਹੋਣਗੇ ਤੁਹਾਨੂੰ?
ਰਿਸ਼ਤੇ ਰਿਸ਼ਤੇਦਾਰਾਂ ਦੇ ਤਾਂ ਮੈਨੂੰ ਬਹੁਤ ਫੋਨ ਆਏ ਨੇ, ਕਹਿੰਦੇ ਜੀ ਤੁਸੀਂ ਚਲੋ ਅੱਗੇ ਚਾਂਸ ਲਿੱਤਾ ਸੀਗਾ, ਤੁਹਾਨੂੰ ਕਿਸੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸੀਗੀ, ਤੁਹਾਨੂੰ ਦਵਾਈ ਖਾਣੀ ਚਾਹੀਦੀ ਵੀ ਗਾਹਾਂ ਤੁਹਾਡੇ ਘਰ ਪੁੱਤਰ ਆਵੇ। ਫਿਰ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਜੇ ਮੈਂ ਇਹੀ ਆਪਣੇ ਮਨ ਦੇ ਵਿੱਚ ਭਾਵਨਾ ਰੱਖਦਾ ਵੀ ਮੇਰੇ ਘਰ ਪੁੱਤਰ ਆਵੇ, ਹੈ ਨਾ, ਪਰ ਨਹੀਂ, ਪਰ ਇਹ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ, ਮਹਾਰਾਜ ਮੇਰੇ ਘਰ ਦੇ ਵਿੱਚ ਜੀਅ ਆਵੇ, ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ, ਪਰ ਸਾਨੂੰ ਇੱਕ ਜੀਅ ਜ਼ਰੂਰ ਜ਼ਰੂਰਤ ਆ। ਪਰ ਹੁਣ ਮੇਰੇ ਘਰ ਦੋ ਧੀਆਂ ਨੇ, ਮੈਂ ਜੋ ਧੀ ਦੂਸਰੀ ਜਪ ਕੀਰਤ ਕੌਰ ਆਈ ਆ, ਅਸੀਂ ਉਹਦਾ ਵਧੀਆ ਮਾਣ ਸਤਿਕਾਰ ਢੋਲ ਵਜਾ ਕੇ ਘਰ ਦੇ ਵਿੱਚ ਉਸ ਧੀ ਨੂੰ ਆਪਣੇ ਘਰ ਲੈ ਕੇ ਆਂਦਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਰਣਧੀਰ ਸਿੰਘ ਜੀ।
ਤੁਹਾਡੇ ਪਰਿਵਾਰ ਦੇ ਵਿੱਚ ਜੋ ਧੀ ਆਈ ਹੈ, ਕੀ ਕਹਿਣਾ ਚਾਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਮੇਰਾ ਤਬਲਾ ਵਾਦਕ ਸਾਥੀ ਹੈ, ਇਹਦੇ ਘਰ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਜੋ ਕਿ ਦੂਜੀ ਵੀ ਧੀ ਆਈ ਹੈ। ਕਿਉਂਕਿ ਬਾਣੀ ਦਾ ਫਰਮਾਨ ਵੀ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿਉਂਕਿ ਧੀਆਂ ਵੀ ਅੱਜ ਕੱਲ੍ਹ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ, ਕਿਉਂਕਿ ਧੀਆਂ ਜਿਹੜੀਆਂ ਆਪਣੇ ਇਲਾਕੇ ਦੀ ਸ਼ਾਨ ਹਨ। ਕਿਉਂਕਿ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਭਾਈ ਮਨਪ੍ਰੀਤ ਸਿੰਘ ਦੀ ਧੀ ਹੋਈ ਅਤੇ ਸਾਰੇ ਸਾਥੀਆਂ ਨੇ, ਭਾਈ ਮੇਜਰ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਬੈਠੇ ਹਨ ਸਾਡੇ, ਅਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ। ਜਿੱਦਣ ਲੜਕੀ ਘਰੇ ਆਈ ਉੱਦਣ ਵੀ ਢੋਲ ਬਾਜਿਆਂ ਨਾਲ ਘਰੇ ਕੁੜੀ ਲੈ ਕੇ ਆਏ ਘਰੇ ਸੀ ਬਹੁਤ। ਅਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਧੀਆਂ ਸਭ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ, ਕਿਉਂਕਿ ਧੀਆਂ ਆਪਣੇ ਇਲਾਕੇ ਦੀ ਸ਼ਾਨ ਹਨ। ਕਿੰਨੀਆਂ ਅੱਜ ਕੱਲ੍ਹ ਧੀਆਂ ਜੱਜ ਬਣਦੀਆਂ ਨੇ, ਕਿੰਨੀਆਂ ਨੌਕਰੀਆਂ ਕਰਦੇ ਸਰਕਾਰੀ ਕਰਦੀਆਂ ਨੇ, ਕਿਉਂਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ ਹਨ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੈ ਰਾਜਾਨ। ਧੀਆਂ ਇਹ 'ਤੇ ਵੀ ਖੁਸ਼ੀਆਂ ਮਨਾ, ਜਿਵੇਂ ਆਪਾਂ ਮੁੰਡੇ ਹੋਏ 'ਤੇ ਲੋਹੜੀਆਂ ਮਨਾਉਂਦੇ ਹਾਂ ਨਾ, ਧੀਆਂ ਜਦੋਂ ਆਪਣੇ ਘਰਾਂ ਵਿੱਚ ਆਉਂਦੀਆਂ ਆਪਾਂ ਵੀ ਲੋਹੜੀਆਂ ਮਨਾਓ, ਖੁਸ਼ੀਆਂ ਮਨਾਓ। ਇਹ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ। ਜਦੋਂ ਲੜਕੀ ਘਰੇ ਆਈ, ਇਹਨਾਂ ਦੇ ਬਹੁਤ ਢੋਲ ਬਾਜਿਆਂ ਨਾਲ ਇਹ ਘਰੇ ਲੈ ਕੇ ਆਏ ਨੇ। ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।